ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਹਾਂ ਆਪਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਝੋਨੇ ਦਾ ਸੀਜ਼ਨ ਸਿਰ ਤੇ ਆ ਗਿਆ, ਝੋਨਾ ਲੱਗਣਾ ਸ਼ੁਰੂ ਹੋ ਗਿਆ। ਮੰਡੀਆਂ 'ਚ ਰੌਣਕ ਜਿਹੜੀ ਘਟ ਗਈ ਤੇ ਖੇਤਾਂ ਦੇ ਵਿੱਚ ਰੌਣਕ ਵਧਣ ਲੱਗੀ ਆ। ਜਿਹੜੇ ਜਿਹੜੇ ਕਿਸਾਨ ਭਰਾ ਆਪਣੇ ਟਰੈਕਟਰ ਲੈ ਕੇ ਆਏ, ਟਰੈਕਟਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ, ਪਰ ਉਹ ਟਰੈਕਟਰਾਂ ਦੇ ਰੌਣਕ ਨਹੀਂ ਘਟੀ, ਟਰੈਕਟਰ ਓਨੇ ਹੀ ਆ। ਜੇ ਕਿਸੇ ਭਰਾ ਨੇ ਲੈਣਾ ਕਰਨਾ ਮੰਡੀ 'ਚ, ਤੁਹਾਨੂੰ ਇਹ ਬਾਹਲੀ ਭਕਾਈ ਕਰਨ ਦੀ ਲੋੜ ਨਹੀਂ। ਆਓ ਇੱਥੇ, ਜਿਸੇ ਤਰ੍ਹਾਂ ਦਾ ਵੀ ਤੁਹਾਨੂੰ ਟਰੈਕਟਰ ਚਾਹੀਦਾ, ਦੇਖੋ ਟਰਾਲੀਆਂ ਤੇ ਫਿਰਦੇ ਆ, ਉਸੇ ਤਰ੍ਹਾਂ ਦਾ ਉਸੇ ਰੇਟ 'ਚ ਤੁਹਾਨੂੰ ਟਰੈਕਟਰ ਮਿਲ ਜਾਂਦਾ ਹੈਗਾ। ਸ਼ੁਰੂ ਕਰਦੇ ਹਾਂ ਆਪਾਂ, ਆਈਸ਼ਰ ਟਰੈਕਟਰ ਦਿਖਾਉਣੇ ਆ। ਆਈਸ਼ਰ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਹੈ ਜੀ, ਦੋ ਹਜ਼ਾਰ ਤਿੰਨ ਪੰਜ ਮਾਡਲ, ਦੋ ਹਜ਼ਾਰ ਪੰਜ ਮਾਡਲ ਟਰੈਕਟਰ ਹੈ, ਸੁਪਰ ਸਟਾਰ। ਇੱਕ ਲੱਖ ਤੇ ਚਾਲੀ ਹਜ਼ਾਰ ਟਰੈਕਟਰ ਦਾ ਰੇਟ ਹੈ। ਅੱਧੇ ਕੁ ਟਾਇਰ ਨੇ, ਸਿੰਗਲ ਟਰੈਕਟਰ ਹੈ। ਕਈ ਵਾਰੀ ਅਗਲਾ ਅੱਜ ਕੱਲ੍ਹ ਟਰਾਲੀ ਟਰੂਲੀ ਨੂੰ ਲੈਣਾ ਹੁੰਦਾ ਤਾਂ ਬਾਈ ਦਾ ਤੁਹਾਨੂੰ ਨੰਬਰ ਆਪਾਂ ਦੇ ਦਾਂਗੇ। ਅੱਗੇ ਆ ਜਾਂਦਾ ਆਈਸ਼ਰ। ਆਈਸ਼ਰ ਹੈਗਾ ਦੋ, ਆਈਸ਼ਰ ਨਹੀਂ ਮਹਿੰਦਰਾ ਹੈਗਾ, ਏਅਰ ਫਲੋ ਇੱਕ ਸਿਲੰਡਰ। ਇਹਦੇ ਟਾਇਰ ਪਿਛਲੇ ਚਾਲੀ ਪੰਤਾਲੀ ਪੈਸੇ ਆ, ਅਗਲੇ ਟਾਇਰ ਸੱਠ ਕੁ ਪੈਸੇ ਆ। ਇੱਕ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਕਰਦਾ ਬਾਈ। ਪੰਜਾਬ ਨੰਬਰ ਹੈ ਮੁਕਤਸਰ ਦਾ, ਦੋ ਹਜ਼ਾਰ ਅੱਠ ਮਾਡਲ ਹੈ। ਟਰੈਕਟਰ ਦੀ ਹਾਲਤ ਤੁਸੀਂ ਵੇਖ ਹੀ ਲਿਓ। ਵੀਡੀਓ ਚੰਗੀ ਲੱਗੇ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਅੱਗੇ ਸ਼ੇਅਰ ਲਾਜ਼ਮੀ ਕਰ ਦਿਓ। ਅੱਗੇ ਆ ਜਾਂਦਾ ਬਾਈ ਕੋਲ ਸੱਤ ਸੌ ਪੈਂਤੀ। ਸੱਤ ਸੌ ਪੈਂਤੀ ਟਾਇਰ ਟੂਰ ਚੰਗੇ ਆ, ਟਰੈਕਟਰ ਵੀ ਸਾਫ ਸੁਥਰਾ, ਮਾੜੀ ਮੋਟੀ ਟੱਚਿੰਗ ਫੱਚਿੰਗ ਜ਼ਰੂਰ ਹੈਗੀ ਆ, ਮਾੜੀ ਮੋਟੀ, ਬਾਹਲੀ ਨਹੀਂ ਕਹਿ ਸਕਦੇ। ਚੰਗਾ ਟਰੈਕਟਰ ਆ ਭਾਈ, ਸੋਹਣਾ ਟਰੈਕਟਰ ਹੈ, ਟੱਚਿੰਗ ਫੱਚਿੰਗ ਨਹੀਂ, ਮਰੜਾਂ ਦੀ ਹੋ ਸਕਦੀ ਹੈ ਮਾੜੀ ਮੋਟੀ। ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਟਰੈਕਟਰ ਦੀ ਬਾਈ ਡਿਮਾਂਡ ਕਰਦਾ ਹੈਗਾ। ਦੋ ਲੱਖ ਅਠਾਰਾਂ ਹਜ਼ਾਰ ਰੁਪਏ ਬਾਈ ਟਰੈਕਟਰ ਦੀ ਡਿਮਾਂਡ ਕਰਦਾ ਦੋ ਹਜ਼ਾਰ ਚਾਰ ਮਾਡਲ ਦੀ। ਟਰੈਕਟਰ ਵੇਖ ਲਓ ਤੁਸੀਂ, ਕਿਸੇ ਵੀ ਭਰਾ ਨੇ। ਤੇਰਾਂ ਛੇ ਅਠਾਈ ਦੇ ਟਾਇਰ ਪਾਏ ਹੋਏ ਨੇ। ਝਿਰੀ ਇਹ ਹੈਗਾ ਗਾ ਇੱਕੀ ਝਿਰੀ ਚ ਹੈ, ਇੱਕੀ ਝਿਰੀ ਚ ਟਰੈਕਟਰ ਹੈ। ਟਾਇਰ ਤੇਰਾਂ ਛੇ ਅਠਾਈ ਦੇ ਪਾਏ ਹੋਏ ਨੇ ਬਾਈ ਨੇ। ਸਾਫ਼ ਹੈ ਟਰੈਕਟਰ ਕਹਿ ਸਕਦੇ ਕੁੱਲ ਮਿਲਾ ਕੇ। ਅੱਗੇ ਬਾਈ ਕੋਲ ਆ ਜਾਂਦਾ ਹੈਗਾ ਦੋ ਹਜ਼ਾਰ ਪੰਦਰਾਂ ਚੌਦਾਂ ਮਾਡਲ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ, ਸਵਾ ਚਾਰ ਲੱਖ ਰੁਪਏ ਬਾਈ ਡਿਮਾਂਡ ਕਰਦਾ। ਸਵਾ ਚਾਰ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ। ਟਰੈਕਟਰ ਵੇਖ ਲਓ ਚੰਗੀ ਤਰ੍ਹਾਂ, ਟਾਇਰ ਜਮਾ ਨਵੇਂ ਪਾਏ ਹੋਏ ਨੇ। ਟੂ ਸਪੀਡ 'ਚ ਟਰੈਕਟਰ ਹੈ, ਟੂ ਸਪੀਡ 'ਚ ਟਰੈਕਟਰ ਹੈਗਾ। ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ। ਆਪਾਂ ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲ ਦਿੰਦੇ ਹੈਗੇ। ਗਿੱਲੇ ਬਾਈ, ਤੇਰਾ ਫੋਨ ਨੰਬਰ ਬੋਲੀਂ ਭਰਾ।
ਅਠਾਨਵੇਂ ਇੱਕ ਸੌ ਇਕਤਾਲੀ ਬਾਈ ਛਿਹੱਤਰ ਦੋ ਸੌ ਇਕਵੰਜਾ।
ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇਕਵੰਜਾ।
ਹਾਂਜੀ ਬਾਈ ਜੀ, ਸੰਦੋਹਾ ਜੀ।
ਪਿੰਡ ਤੇਰਾ? ਪਿੰਡ ਸੰਦੋਹਾ, ਗੇਲਾ ਸਿੰਘ ਬਾਈ ਦਾ ਨਾਂ ਹੈ।
ਹਾਂਜੀ।
ਪਿੰਡ ਸੰਦੋਹਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡੇ ਦਾ ਟਰੈਕਟਰ ਆ ਬਾਈ। ਇਹਨਾਂ ਟਰੈਕਟਰ ਸੰਬੰਧੀ ਤੁਸੀਂ ਬਾਈ ਨਾਲ ਗੱਲ ਕਰ ਲਿਓ। ਬਾਈ ਕੋਲੇ ਵੀ ਪੰਜ ਸੱਤ ਟਰੈਕਟਰ ਹੁੰਦੇ ਆ ਵਧੀਆ ਵਧੀਆ ਵੀਰਾ ਮਾਨ। ਇਹਨਾਂ ਦਾ ਪਿੰਡ ਵੀ ਸੰਦੋਹਾ ਹੀ ਹੈ। ਬਾਈ ਤੁਹਾਡਾ ਫੋਨ ਨੰਬਰ ਵੀ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਛਿਹੱਤਰ ਜੀ, ਇਕਿਆਸੀ ਪੰਜ ਸੌ ਇਕਹੱਤਰ ਜੀ।
ਚੁਰਾਨਵੇਂ ਇੱਕ ਸੌ ਛਿਹੱਤਰ ਇਕਿਆਸੀ ਪੰਜ ਸੌ ਇਕਹੱਤਰ, ਚੁਰਾਨਵੇਂ ਇੱਕ ਸੌ ਛਿਹੱਤਰ ਇਕਿਆਸੀ ਪੰਜ ਸੌ ਇਕਹੱਤਰ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਬਾਈ ਨਾਲ ਤੁਸੀਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਇਹ ਦੱਸਤਾ।
ਇਹ ਪੰਜਾਬ ਨੰਬਰ ਟਰੈਕਟਰ ਬਾਈ।
ਪੰਜਾਬ ਨੰਬਰ ਟਰੈਕਟਰ ਦਿਖਾਤਾ ਬਾਈ।
ਹਾਂ, ਜੇ ਲੋਨ ਕਰਾਉਣਾ ਕਾਗਜ਼ ਕਲੀਅਰ ਆ, ਕੈਸ਼ ਦਾ ਟਰੈਕਟਰ ਆ, ਲੋਨ ਕਰਾ ਲਓ।
ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਵੀ ਹੋ ਜਾਊਗਾ ਜੇ ਕਿਸੇ ਨੇ ਲੋਨ ਕਰਾ ਕੇ ਲੈਣਾ ਹੋਵੇ। ਕੈਸ਼ ਦਾ ਟਰੈਕਟਰ ਆ ਬਾਈ ਕਹਿੰਦਾ। ਅੱਗੇ ਆ ਜਾਂਦਾ ਕਿ ਇਹ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਵੀ ਟੂ ਸਪੀਡ ਟਰੈਕਟਰ ਆ ਬਾਈ ਜੀ ਇਹ। ਅੱਗੇ ਆ ਜਾਂਦਾ ਆਈਸ਼ਰ। ਆਈਸ਼ਰ ਹੈਗਾ ਗਾ ਦੋ ਹਜ਼ਾਰ ਚਾਰ ਮਾਡਲ। ਇਹ ਟਰੈਕਟਰ ਦੇ ਟਾਇਰ ਟੂਰ ਚੰਗੇ ਆ, ਟਰੈਕਟਰ ਵੀ ਸੋਹਣਾ ਹੈਗਾ, ਸਾਫ ਸੁਥਰਾ, ਮਾੜਾ ਮੋਟਾ ਦੇਖੋ ਬੱਗੋਂ ਜਿਹੀ ਆਈ ਆ ਉੱਤੋਂ।
ਸੋ ਇਹ ਸਿੰਗਲ ਵਾਲਾ ਟਰੈਕਟਰ ਹੈ, ਇੱਕ ਸਿਲੰਡਰ, ਟਾਇਰ ਟੂਰ ਬਹੁਤ ਵਧੀਆ ਪਏ ਹੈਗੇ। ਖੈਰ ਇਹ ਨਹੀਂ ਪਤਾ ਵੀ ਨਾਲ ਦੇ ਹੁਣ ਥੋੜ੍ਹਾ ਜਿਹਾ ਖੁਸ਼ਕ ਜ਼ਰੂਰ ਹੋ ਰਿਹਾ, ਸਾਫ਼ ਹੈ ਟਰੈਕਟਰ। ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ। ਅੱਗੇ ਆ ਜਾਂਦਾ ਸੋਨਾਲੀਕਾ ਇੱਕ ਹੋਰ ਆ, ਦੋ ਹਜ਼ਾਰ ਤੇ ਪੰਦਰਾਂ ਮਾਡਲ, ਇਹ ਹਰਿਆਣਾ ਨੰਬਰ ਹੈ। ਟਾਇਰ ਟਰੈਕਟਰ ਦੇ ਜਮਾ ਨਵੇਂ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ ਆ। ਟਰੈਕਟਰ ਦੇਖ ਲਓ ਚੰਗੀ ਤਰ੍ਹਾਂ। ਜਿਹੜੇ ਆਪਾਂ ਤੁਹਾਨੂੰ ਨੰਬਰ ਦਿੱਤੇ ਸੀਗੇ, ਉਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਬਾਈ ਤੋਂ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਦੇਖੋ ਜੀ, ਅੱਗੇ ਆ ਜਾਂਦਾ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਡਬਲ ਕਲੱਚ ਦਾ ਟਰੈਕਟਰ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਬਾਈ ਹੁਣੀ ਡਿਮਾਂਡ ਕਰਦੇ ਆ। ਫੋਨ ਨੰਬਰ ਆਪਾਂ ਤੁਹਾਨੂੰ ਬਾਈ ਹੋਣਾ ਦਾ ਬੋਲ ਹੀ ਦਿੱਤਾ ਸੀਗਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਹੋਰਾਂ ਤੋਂ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਲਿਓ। ਡਬਲ ਕਲੱਚ ਦਾ ਟਰੈਕਟਰ ਹੈ, ਟਾਇਰ ਨਵਿਆਂ 'ਚ ਪੈਂਦਾ ਐਮ ਆਰ ਐਫ ਦੇ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ ਜੀ, ਦੋ ਲੱਖ ਤੇ ਪੰਤਾਲੀ ਹਜ਼ਾਰ ਬਾਈ ਡਿਮਾਂਡ ਕਰਦਾ। ਟਰੈਕਟਰ ਠੀਕ ਹੈ, ਟਾਇਰ ਐਮ ਆਰ ਐਫ ਸ਼ਕਤੀ ਲਾਈਫ ਦੇ ਪਏ ਆ, ਪਚਾਸੀ ਨੱਬੇ ਪਏ ਆ ਟਰੈਕਟਰ ਦੇ ਟਾਇਰ। ਮਗਰਾੜਾ ਮਗਰੂੜਾਂ ਦੀ ਹਾਲਤ ਵੇਖ ਲਓ, ਡਬਲ ਕਲੱਚ ਦਾ ਟਰੈਕਟਰ ਹੈ। ਅੱਗੇ ਬਾਈ ਹੋਰਾਂ ਕੋਲ ਹੈਗਾ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਹੈਗਾ, ਦੋ ਹਜ਼ਾਰ ਤੇ ਤੇਰਾਂ ਮਾਡਲ ਹੈ, ਤੇਰਾਂ ਮਾਡਲ ਟਰੈਕਟਰ ਹੈ, ਮੋਹਾਲੀ ਵਾਲਾ ਇੰਜਨ ਹੈ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਦੇ ਟਾਇਰ ਟੂਰ ਵੀ ਚੰਗੇ ਪਏ ਆ। ਹਾਂਜੀ, ਚਾਰ ਲੱਖ ਤੇ ਪਝੱਤਰ ਹਜ਼ਾਰ ਬਾਈ ਡਿਮਾਂਡ ਕਰਦੇ ਆ। ਗਿੱਲ, ਇਹ ਕਿੰਨੇ ਦਾ ਹੋਊਗਾ ਟਰੈਕਟਰ? ਡੈਕ ਡੁੱਕ ਨਾ ਹੈ?
ਸਾਢੇ ਚਾਰ ਲੱਖ ਦਾ ਬਾਈ, ਸਾਢੇ ਚਾਰ ਲੱਖ ਦਾ।
ਸਾਢੇ ਚਾਰ ਲੱਖ ਦਾ। ਤੇਰਾ ਫੋਨ ਨੰਬਰ ਦੁਬਾਰੇ ਬੋਲ ਦੇ।
ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇਕਵੰਜਾ ਜੀ।
ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇਕਵੰਜਾ ਬਾਈ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਤੁਸੀਂ ਚਲਦੀ ਚਲਦੀ ਵੀਡੀਓ 'ਚ ਫੋਨ ਲਾ ਕੇ ਤੁਸੀਂ ਇਸ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਟਰੈਕਟਰ ਹੈ, ਅੱਠ ਸੌ ਪਚਵੰਜਾ ਪੰਜਾਬ ਨੰਬਰ ਦਾ ਟਰੈਕਟਰ ਹੈ।
ਪੰਜਾਬ ਨੰਬਰ ਆ ਜੀ।
ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਵੀ ਹੋ ਜੂ ਤੇ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।